ਆਏਂ ਆ ਜੀ ਕਿ ਜਿਹੜਾ Punjab ਦੇ ਪਾਣੀਆਂ ਦੀ ਲੁੱਟ ਆ, ਉਹ ਅੰਗਰੇਜ਼ ਜਦੋਂ ਇੱਥੇ ਸੀਗਾ ਉਦੋਂ ਸ਼ੁਰੂ ਹੋ ਗਈ। ਪਹਿਲੀ ਲੁੱਟ ਉਦੋਂ ਹੋਈ ਜਦੋਂ ਅੰਗਰੇਜ਼ ਨੇ ਗੰਗ ਕਨਾਲ ਦਿੱਤੀ ਰਾਜਸਥਾਨ ਨੂੰ। ਉਹ ਨਹਿਰ ਤਾਂ ਬਹੁਤ ਛੋਟੀ ਸੀ, ਚੌਵੀ ਸੌ ਕਿਊਸਿਕ ਦੀ ਸੀਗੀ, ਹੁਣ ਸਤਾਈ ਸੌ ਕਿਊਸਿਕ ਪਾਣੀ ਉਹਦੇ ਵਿੱਚ ਜਾਂਦਾ ਹੈਗਾ। ਤੇ ਪਰ ਉਹ ਉਹ ਪਹਿਲੀ ਵਾਰ ਭਾਰਤ ਆਜ਼ਾਦ ਹੋ ਗਿਆ ਤਾਂ ਉਹਨਾਂ ਨੇ ਜਿਹੜਾ ਕੇਂਦਰ ਹੈਗਾ, ਉਹਨਾਂ ਨੇ ਲਗਾਤਾਰ Punjab ਦਾ ਪਾਣੀ ਬਾਹਰ ਦਿੱਤਾ, ਜਿਹਦੇ ਵਿੱਚੋਂ ਮੇਨ ਸਪਲਾਈ ਜਿਹੜੀ ਬਾਹਰ ਦਿੱਤੀ ਗਈ ਉਹ ਸੀਗੀ ਰਾਜਸਥਾਨ ਫੀਡਰ ਰਾਹੀਂ। ਕਿ ਵੀ ਉਹਦੇ ਵਿੱਚ ਕੀ ਸੀਗਾ ਕਿ ਵੀ ਰਾਜਸਥਾਨ ਫੀਡਰ ਜਿਹੜੀ ਸੀਗੀ ਉਹ ਸਾਢੇ ਅੱਠ ਮਿਲੀਅਨ ਕਿਊ ਏਕੜ ਫੁੱਟ ਦਾ ਜਿਹੜਾ ਪਾਣੀ ਹੈਗਾ, ਸਮਝ ਲਓ ਮੋਟੇ ਤੌਰ ਤੇ ਤੁਸੀਂ ਇਹ ਕਹਿ ਲਓ ਕਿ ਬਿਆਸ ਦਰਿਆ ਪੂਰਾ ਕਹਿ ਲਓ, ਹਨਾ, ਪੱਛਮੀ Punjab ਤੋਂ ਲੋਕ ਉਜੜ ਕੇ ਆਏ ਆ, ਉਹਨਾਂ ਨੂੰ ਬਣਦੀ ਜ਼ਮੀਨਾਂ ਜਾਂ ਬਣਦਾ ਪੈਲੀਆਂ ਮਿਲ ਜਾਣਗੀਆਂ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ, ਇਹ ਪ੍ਰੋਮਿਸਿਸ ਹੋਣ ਦੇ ਬਾਵਜੂਦ, ਸਾਰੀਆਂ ਗੱਲਾਂ ਤੋਂ ਮੁੱਕਰ ਤੇ ਆਪਾਂ ਨੂੰ ਪਾਣੀ ਆਪਣੇ ਤੋਂ ਖੋਹ ਲਿਆ, ਬਣਦੀ ਆਪਣਾ ਹੱਕ ਦਿੱਤਾ ਨਹੀਂ। ਤੇ ਅੱਜ ਇਹ ਹਾਲਤ ਆ ਕਿ ਵੀ Punjab ਦੇ ਵਿੱਚੋਂ ਅਠਾਈ ਪੁਆਇੰਟ ਪੰਜ ਮਿਲੀਅਨ ਏਕੜ ਫੁੱਟ ਪਾਣੀ ਫਲੋ ਹੁੰਦਾ ਅੱਠ ਅੱਠ ਦਰਿਆਵਾਂ ਦਾ, ਪਰ ਉਹਦੇ ਵਿੱਚੋਂ Punjab ਦੇ ਪੱਲੇ ਰਾਜਸਥਾਨ ਨੂੰ, ਹਰਿਆਣੇ ਨੂੰ ਦੇ ਕੇ ਸਾਢੇ ਕੁ ਨੌ ਮਿਲੀਅਨ ਏਕੜ ਫੁੱਟ ਹੀ ਪੱਲੇ ਪੈ। ਦੂਜਾ ਸੰਘਰਸ਼ ਆ ਆਪਣਾ ਕੇਂਦਰ ਨਾਲ। ਕੇਂਦਰ ਨਾਲ ਆਪਾਂ ਸੰਘਰਸ਼ ਤਾਂ ਲੜ ਸਕਦੇ ਹਾਂ, ਕੇਂਦਰ ਨੂੰ ਆਪਾਂ ਤਾਂ ਦੱਸ ਸਕਦੇ ਹਾਂ ਕਿ ਵੀ ਵੇਖੋ ਤੁਹਾਡੇ ਕੋਲੇ ਆਲਟਰਨੇਟਿਵਸ ਹੈਗੇ ਆ, ਤੁਸੀਂ ਸ਼ਾਦ ਸ਼ਾਰਦਾ ਯਮੁਨਾ ਲਿੰਕ ਕਨਾਲ ਤੋਂ ਰਾਜਸਥਾਨ ਨੂੰ ਪਾਣੀ ਦੇ ਦਿਓ, ਸਾਡਾ ਪਾਣੀ ਹੌਲੀ ਹੌਲੀ ਸਾਨੂੰ ਵਾਪਸ ਕਰੋ, ਤੁਸੀਂ ਜਿੰਨੇ ਦਿਨ ਵਰਤ ਲਿਆ ਚਲੋ ਠੀਕ ਆ, ਤੁਸੀਂ ਸਾਨੂੰ ਲੁੱਟ ਲਿਆ ਉਦੋਂ ਐ, ਅੱਵਲ ਤਾਂ ਉਹਦਾ ਵੀ ਕੋਈ ਮਾਲੀਆ ਦਿਓ ਸਾਨੂੰ ਜਾਂ ਕੁਛ ਕਰੋ। ਪਰ ਇਸ ਲੜਾਈਆਂ ਵੀ ਸਰਕਾਰਾਂ ਹੀ ਲੜ। ਹਾਂ, ਦਿੱਕਤ ਇਹ ਆ ਕਿ ਕੀ ਆਪਾਂ ਰਲ ਕੇ ਚੱਕਾਂਗੇ ਕਿ ਨਹੀਂ, ਕੀ ਆਪਾਂ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਇਹ ਗੱਲ ਕਰਦੇ ਆ ਕਿ ਨਹੀਂ।
ਪਿਛਲੇ ਸੀਜ਼ਨ ਦੇ ਵਿੱਚ Punjab ਨੇ ਹੜ੍ਹਾਂ ਦੀ ਮਾਰ ਸਹੀ ਤੇ ਉਦੋਂ ਬਹੁਤ ਸਵਾਲ ਉੱਠੇ ਕਿ ਅਗਰ Punjab ਇਸ ਹੜ੍ਹਾਂ ਦੀ ਪਾਣੀ ਦੀ ਜਿਹੜੀ ਮਾਰ ਝੱਲ ਰਿਹਾ ਤੇ Punjab ਇਹਨਾਂ ਪਾਣੀਆਂ ਦਾ ਪੂਰਾ ਮਾਲਕ ਕਿਉਂ ਨਹੀਂ ਹੈ। ਇਸੇ ਮਾਲਕੀ ਨੂੰ ਲੈ ਕੇ ਅੱਜ ਸਵਾਲ ਉਠਾਏ ਗਏ ਨੇ ਮਿਸਲ ਸਤਲੁਜ ਦੇ ਵੱਲੋਂ। ਜਾਣਾਂਗੇ ਉਹ ਕਿਹੜੇ ਮਸਲੇ ਆ ਜਿਹੜੇ ਪਾਣੀ ਨੂੰ ਲੈ ਕੇ, ਪਾਣੀ ਦੀ ਮਾਲਕੀ ਨੂੰ ਲੈ ਕੇ ਧਿਆਨ ਦੇ ਵਿੱਚ ਦਿਵਾਉਣਾ ਚਾਹੁੰਦੇ ਨੇ। ਖਾਸ ਤੌਰ ਤੇ ਜਿਹੜੀ ਸਪਲਾਈ ਹੈ, ਪਿਛਲੇ ਦਿਨਾਂ ਦੇ ਵਿੱਚ ਇੱਕ ਸੰਘਰਸ਼ ਵੀ ਹੁੰਦਾ, ਉੱਥੇ ਵੀ ਇਹ ਜਿਹੜੀ ਟੀਮ ਹੈ ਹਿੱਸਾ ਸੀ। ਜਿਹੜਾ ਨਹਿਰ ਨੂੰ ਕੰਕਰੀਟ ਨਾਲ ਪੱਕਾ ਕੀਤਾ ਜਾ ਰਿਹਾ, ਜਿਹੜੀ ਸਰਹਿੰਦ ਫੀਡਰ ਨਹਿਰ ਹੈ, ਉਸ ਦੇ ਨਾਲ ਇੱਕ ਇੰਦਰਾ ਗਾਂਧੀ ਕਨਾਲ ਹੈ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਰਾਜਸਥਾਨ ਫੀਡਰ ਵੀ ਜਿਹਨੂੰ ਮਾਲਵੇ ਦੇ ਵਿੱਚ ਅਸੀਂ ਕਹਿੰਦੇ ਹਾਂ, ਤਾਂ ਉਸ ਨੂੰ ਵੀ ਕੰਕਰੀਟ ਦੇ ਨਾਲ ਉਹਦੀ ਸਤਹ ਜਿਹੜੀ ਪੱਕੀ ਕੀਤੀ। ਤੇ ਸਵਾਲ ਇਹ ਉੱਠੇ ਕਿ ਕੀ ਜਿਹੜਾ ਇਹਦੇ ਨਾਲ ਜਿਹੜਾ ਪਾਣੀ ਹੈ ਜੀਰੇਗਾ ਨਹੀਂ ਧਰਤੀ ਦੇ ਵਿੱਚ, ਤੇ ਆਸ-ਪਾਸ ਦੇ ਜਿਹੜੇ ਇਲਾਕੇ ਨੇ ਉੱਥੇ ਜਿੱਥੇ ਪਾਣੀ ਦਾ ਪੱਧਰ ਉੱਚਾ ਹੁੰਦਾ ਸੀ ਜੀਰਨ ਦੇ ਨਾਲ, ਤੇ ਉਹ ਵੀ ਥੱਲੇ ਕਿਤੇ ਨਾ ਕਿਤੇ ਜਾਏਗਾ। ਤਾਂ ਕਈ ਤਰ੍ਹਾਂ ਦੇ ਸਵਾਲ ਨੇ Punjab ਦੇ ਪਾਣੀਆਂ ਨੂੰ ਲੈ ਕੇ। ਗੱਲ ਕਰ ਰਹੀ ਹੈ ਮਿਸਲ ਸਤਲੁਜ, ਹੋਰ ਕੀ ਕਹਿਣਾ ਚਾਹੁੰਦੀ ਹੈ? ਮੇਰੇ ਨਾਲ ਅਜੇਪਾਲ ਬਰਾੜ ਨੇ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਮਾਲਕੀ ਦਾ ਸਵਾਲ ਹੈ ਜਿਹੜਾ ਜਿਹੜਾ ਤੁਸੀਂ ਉਠਾਇਆ, ਉਹ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏਂ ਆ ਜੀ, ਜਿਹੜੇ Punjab ਦੇ ਵਿੱਚੋਂ ਦਰਿਆ ਕ੍ਰਾਸ ਕਰਦੇ ਲੰਘਦੇ ਆ, ਉਹਨਾਂ ਉਹ ਉਹਦਾ Punjab ਰਾਈਪੇਰੀਅਨ ਹੈ। ਰਾਈਪੇਰੀਅਨ ਦਾ ਮਤਲਬ ਹੁੰਦਾ ਕਿ ਆਪਾਂ ਉਹਦੇ ਤੱਟ ਤੇ ਪੈਂਦੇ ਆ, ਉਸ ਬੇਸਿਨ 'ਚ ਪੈਂਦੇ ਆ। ਜਦੋਂ ਵੀ ਕਿਤੇ ਹੜ੍ਹ ਆਉਂਦੇ ਆ ਹੈ ਤਾਂ ਆਪਾਂ ਨੂੰ ਉਹਦੀ ਮਾਰ ਝੱਲਣੀ ਪੈਂਦੀ ਆ। ਦੁਨੀਆ ਦਾ ਇੱਕ ਕਾਨੂੰਨ ਹੈਗਾ, ਦੁਨੀਆ ਦਾ ਇੱਕ ਕਾਨੂੰਨ ਤਾਂ ਕੀ ਕਹਿ ਲਈਏ, ਇੱਕ ਨੋਰਮ ਹੈਗਾ, ਇੱਕ ਰਵਾਇਤ ਬਣੀ ਵੀ ਆ ਕਿ ਵੀ ਜਿਹੜਾ ਬੰਦਾ ਉਹਦੀ ਮਾਰ ਝੱਲਦਾ, ਜਿਹੜਾ ਬੰਦਾ ਉਹਦਾ ਨੁਕਸਾਨ ਝੱਲਦਾ, ਉਹੀ ਉਹਦੀ ਉਹਦੀ ਚੰਗਿਆਈ, ਮਤਲਬ ਉਹਦਾ ਜੋ ਗੁਣ ਫਾਇਦੇ ਹੋਣਗੇ ਉਹੀ ਉਹਦੇ ਹੋਣਗੇ, ਹਾਂਜੀ, ਉਹਦੇ ਬੈਨੀਫਿਟਸ ਵੀ ਉਹਦੇ ਹੀ ਹੈਗੇ ਆ।
ਨੈਤਿਕ ਰਵਾਇਤ।
ਸੋ ਉਸ ਹਿਸਾਬ ਨਾਲ ਜੋ ਪਾਣੀ ਪਾਣੀ ਦੀ ਮਾਲਕੀ ਹੈਗੀ ਹੈ ਇਸ ਦੀ, ਜੋ ਪਾਣੀ ਇੱਥੋਂ ਨਿਕਲਦਾ ਜਾਂਦਾ ਦਰਿਆਵਾਂ ਚੋਂ, ਉਹਦੀ ਮਾਲਕੀ ਸਾਡੀ ਬਣਦੀ ਆ, ਪੰਜਾਬ ਦੀ ਬਣਦੀ ਆ, ਜਿਹਦੇ ਚੋਂ ਰਾਵੀ, ਬਿਆਸ ਤੇ ਸਤਲੁਜ, ਇਹ ਤਿੰਨੇ ਦਰਿਆਵਾਂ ਦੀ ਜਿਹੜੀ ਮਾਲਕੀ ਆ ਉਹ ਇਸ ਪੰਜਾਬ ਦੀ ਬਣਦੀ।
ਔਰ ਇਹਦੇ 'ਚ ਖਾਸ ਤੌਰ ਤੇ ਮਾਲਕੀ ਨੂੰ ਲੈ ਕੇ ਹੁਣ ਤੱਕ ਜਿਹੜਾ ਤੁਸੀਂ ਡਾਟਾ ਖੰਗਾਲਿਆ, ਉਹਦੇ 'ਚ ਕੀ ਮਿਲਿਆ? ਕਿਉਂਕਿ ਸਾਰੇ ਲੀਡਰ ਕਹਿੰਦੇ ਤਾਂ ਜੀ ਅਸੀਂ ਐਸ ਵਾਈ ਐਲ ਹਰਿਆਣੇ ਨੂੰ ਨਹੀਂ ਪਾਣੀ ਦੇਵਾਂਗੇ, ਪਾਣੀ ਦੀ ਸਪਲਾਈ ਪਰ ਰਾਜਸਥਾਨ ਨੂੰ ਵੀ ਨਿਰੰਤਰ ਜਾਂਦੀ ਹੈ। ਪਰ ਹੜ੍ਹਾਂ 'ਚ ਅਸੀਂ ਇਹ ਵੀ ਦੇਖਿਆ ਕਿ ਉਹਨਾਂ ਦੋਨਾਂ ਰਾਜਾਂ ਦੇ ਵੱਲੋਂ ਮਨ੍ਹਾ ਵੀ ਕੀਤਾ ਗਿਆ ਕਿ ਹੁਣ ਸਾਨੂੰ ਪਾਣੀ ਦੀ ਲੋੜ ਨਹੀਂ ਹੈ, ਪਰ ਉਦੋਂ ਇਕੱਲੀ ਮਾਰ ਹੈ ਜਿਹੜੀ ਪੰਜਾਬ ਦੇ ਪਾਣੀ 'ਤੇ ਪਈ। ਜਿਹੜਾ ਕੁਛ ਕਿਊਸਕ ਫੁੱਟ ਪਾਣੀ ਜ਼ਰੂਰ ਉਹਨਾਂ ਨੇ ਲਿਆ, ਪਰ ਜਿਹੜਾ ਸਾਡੇ ਕੋਲੇ ਜਿਹੜੀ ਜ਼ਿਆਦਾ ਸੀਗੀ, ਪੰਜਾਬ ਜਲ ਬੋਰਡ ਨੇ ਵੀ ਕਿਹਾ ਕਿ ਅਸੀਂ ਤੁਹਾਨੂੰ ਇੰਨੇ ਹਜ਼ਾਰ ਕਿਊਸਕ ਪਾਣੀ ਦਿੰਦੇ ਹਾਂ, ਤੁਸੀਂ ਲਓ, ਪਰ ਉਹ ਅੱਗੋਂ ਮਨ੍ਹਾ ਕਰ ਦਿੱਤਾ।
ਆਏਂ ਆ ਜੀ ਕਿ ਜਿਹੜਾ ਪੰਜਾਬ ਦੇ ਪਾਣੀਆਂ ਦੀ ਲੁੱਟ ਆ ਉਹ ਅੰਗਰੇਜ਼ ਜਦੋਂ ਇੱਥੇ ਸੀਗਾ ਉਦੋਂ ਸ਼ੁਰੂ ਹੋ ਗਈ। ਪਹਿਲੀ ਲੁੱਟ ਉਦੋਂ ਹੋਈ ਜਦੋਂ ਅੰਗਰੇਜ਼ ਨੇ ਗੰਗ ਕਨਾਲ ਦਿੱਤੀ ਰਾਜਸਥਾਨ ਨੂੰ। ਉਹ ਛੋ ਨਹਿਰ ਤਾਂ ਬਹੁਤ ਛੋਟੀ ਸੀ, ਚੌਵੀ ਸੌ ਕਿਊਸਿਕ ਦੀ ਸੀਗੀ, ਹੁਣ ਉਹ ਸਤਾਈ ਸੌ ਕਿਊਸਿਕ ਪਾਣੀ ਉਹਦੇ ਵਿੱਚ ਜਾਂਦਾ ਹੈਗਾ। ਅਤੇ ਪਰ ਉਹ ਉਹ ਪਹਿਲੀ ਵਾਰ ਸੀਗਾ, ਉਹ ਵੀ ਉਹਨੇ ਪਹਿਲਾਂ ਨਾ ਕਰਦੇ ਰਹੇ, ਪਰ ਫਿਰ ਉਹਨਾਂ ਨੇ ਜਦੋਂ ਮਹਾਰਾਜਾ ਗੰਗਾ ਸਿੰਘ ਨੇ ਉਹਨਾਂ ਦੀ ਪਹਿਲੀ ਜੰਗ 'ਚ ਮਦਦ ਕੀਤੀ ਤਾਂ ਆਪਦੇ ਮੁਫਾਦਾਂ ਨੂੰ ਲੈ ਕੇ ਅੰਗਰੇਜ਼ ਨੇ ਆਪਦੇ ਫਾਇਦਾ ਲੈਣ ਵਾਸਤੇ ਉਹਨੇ ਪੰਜਾਬ ਦਾ ਸਮਝ ਲਓ ਇੱਕ ਤਰ੍ਹਾਂ ਖਜ਼ਾਨਾ ਗਾਂਹ ਦੇ ਦਿੱਤਾ। ਪਰ ਉਦੋਂ ਬਾਅਦ ਜਿਹੜੇ ਜ਼ਿਆਦਾ ਵੱਡੀਆਂ ਲੁੱਟਾਂ ਹੋਈਆਂ ਪੰਜਾਬ ਦੇ ਪਾਣੀ ਦੀਆਂ, ਉਹ ਜਦੋਂ ਟਰਾਂਸਫਰ ਆਫ ਪਾਵਰ ਹੋ ਗਈ, ਜਦੋਂ ਭਾਰਤ ਆਜ਼ਾਦ ਹੋ ਗਿਆ, ਤਾਂ ਉਹਨਾਂ ਨੇ ਜਿਹੜਾ ਕੇਂਦਰ ਹੈਗਾ ਉਹਨਾਂ ਨੇ ਲਗਾਤਾਰ ਪੰਜਾਬ ਦਾ ਪਾਣੀ ਬਾਹਰ ਦਿੱਤਾ, ਜਿਹਦੇ ਵਿੱਚੋਂ ਮੇਨ ਸਪਲਾਈ ਜਿਹੜੀ ਬਾਹਰ ਦਿੱਤੀ ਗਈ ਉਹ ਸੀਗੀ ਰਾਜਸਥਾਨ ਫੀਡਰ ਰਾਹੀਂ। ਕਿ ਵੀ ਉਹਦੇ ਵਿੱਚ ਕੀ ਸੀਗਾ ਕਿ ਵੀ ਰਾਜਸਥਾਨ ਫੀਡਰ ਜਿਹੜੀ ਸੀਗੀ ਉਹ ਸਾਢੇ ਅੱਠ ਮਿਲੀਅਨ ਕਿਊ ਏਕੜ ਫੁੱਟ ਦਾ ਜਿਹੜਾ ਪਾਣੀ ਹੈਗਾ, ਸਮਝ ਲਓ ਮੋਟੇ ਤੌਰ 'ਤੇ ਤੁਸੀਂ ਇਹ ਕਹਿ ਲਓ ਕਿ ਬਿਆਸ ਦਰਿਆ ਪੂਰਾ ਕਹਿ ਲਓ, ਹੈ ਨਾ, ਉਹ ਗਿਆਰਾਂ ਕੁ ਮਿਲੀਅਨ ਏਕੜ ਫੁੱਟ ਦਾ ਹੈਗਾ। ਤਾਂ ਬਿਆਸ ਦਰਿਆ ਰਾਹੀਂ ਜਿੰਨਾ ਕੁ ਪਾਣੀ ਉਹਨਾਂ ਨੇ ਰਾਜਸਥਾਨ ਨੂੰ ਦਿੱਤਾ, ਜੇ ਸਾਢੇ ਅੱਠ ਮਿਲੀਅਨ ਏਕੜ ਫੁੱਟ ਇੱਥੇ, ਫਿਰ ਭਾਖੜਾ ਮੇਨ ਲਾਈਨ ਰਾਹੀਂ ਅਤੇ ਗੰਗ ਕਨਾਲ ਰਾਹੀਂ, ਤਾਂ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਬਾਰਾਂ ਮਿਲੀਅਨ ਏਕੜ ਫੁੱਟ ਜਿਹੜਾ ਪਾਣੀ ਆ ਅੱਜ ਰਾਜਸਥਾਨ ਨੂੰ ਜਾ ਰਿਹਾ, ਜਿਹਦਾ ਕੋਈ ਲੈਣਾ ਦੇ ਲਾਗਾ ਦੇਗਾ ਨਹੀਂ, ਜੋ ਕਿਸੇ ਤਰੀਕੇ ਨਾਲ ਵੀ ਪੰਜਾਬ ਦਾ ਪਾਣੀ ਨਹੀਂ ਮਤਲਬ ਇਹਨਾਂ ਦਾ ਪਾਣੀ ਨਹੀਂ ਬਣਦਾ, ਪੰਜਾਬ ਦਾ ਪਾਣੀ ਆ। ਹੋਰ ਕਮਾਲ ਦੀ ਗੱਲ ਆ, ਜਦੋਂ ਵਰਲਡ ਬੈਂਕ ਨੇ ਮਨਾ ਕੀਤਾ ਕਿ ਵੀ ਇਹ ਕਿਉਂ ਦੇ ਰਹੇ ਹੋ ਤੁਸੀਂ, ਬਾਹਰ ਕਿਉਂ ਕੱਢ ਰਹੇ ਹੋ, ਤਾਂ ਇਹਨਾਂ ਨੇ ਇਹ ਪਲੀ ਲਈ ਕਿ ਜਿਹੜੇ ਲੋਕ ਮੌਂਟਗੁਮਰੀ ਤੇ ਲਾਇਲਪੁਰ ਦੇ ਇਲਾਕਿਆਂ ਚੋਂ ਉੱਠ ਉੱਠ ਕੇ ਆਏ ਆ ਸਾਡੇ, ਜਿਨ੍ਹਾਂ ਦੀਆਂ ਜ਼ਰਖੇਜ਼ ਜ਼ਮੀਨਾਂ ਸੀ ਉੱਥੇ, ਅਸੀਂ ਉਹਨਾਂ ਨੂੰ ਰਾਜਸਥਾਨ 'ਚ ਵਸਾਉਣਾ ਹੈ, ਤਾਂ ਕਿ ਵੀ ਉਹਨਾਂ ਨੂੰ ਬਰਾਬਰ ਦੀ ਜ਼ਮੀਨ ਦੇ ਸਕੀਏ। ਇਸ ਕਰਕੇ ਅਸੀਂ ਸੈਟਲਮੈਂਟਸ ਕਰਕੇ ਦੇਣਾ ਚਾਹੁੰਦੇ ਹਾਂ। ਐਨ ਡੀ ਗੁਲਾਟੀ ਜਿਹੜੇ ਉਹਦੇ ਮੇਨ ਇੰਟਰਲੋਕੂਟਰ ਸੀਗੇ, ਜਿਨ੍ਹਾਂ ਨੇ ਉਹ ਫੈਸਲੇ ਦੇ ਵਿੱਚ ਪਏ ਸੀ, ਉਹ ਆਪਦੀ ਕਿਤਾਬ 'ਚ ਵੀ ਲਿਖਦੇ ਆ ਕਿ ਵੀ ਮੈਨੂੰ ਇਹ ਲੱਗਿਆ ਲੱਗਦਾ ਹੁਣ ਕਿ ਵੀ ਜਿਹੜੇ ਆਪਣਾ ਜਿਹੜੇ ਪੰਜਾਬ ਦੇ ਉਧਰੋਂ ਪੱਛਮੀ Punjab ਤੋਂ ਲੋਕ ਉਜੜ ਕੇ ਆਏ ਆ, ਉਹਨਾਂ ਨੂੰ ਬਣਦੀ ਜ਼ਮੀਨਾਂ ਜਾਂ ਬਣਦਾ ਪੈਲੀਆਂ ਮਿਲ ਜਾਣਗੀਆਂ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ, ਇਹ ਪ੍ਰੋਮਿਸਸ ਹੋਣ ਦੇ ਬਾਵਜੂਦ ਸਾਰੀਆਂ ਗੱਲਾਂ ਤੋਂ ਮੁੱਕ ਗਏ। ਅੱਜ ਤੁਸੀਂ ਉੱਥੇ ਕਨਾਲ ਦੇ ਉੱਤੇ, ਨਹਿਰ ਦੇ ਉੱਤੇ ਹੈ ਤੁਸੀਂ ਪੈਲੀ ਨਹੀਂ ਲੈ ਸਕਦੇ ਹੈ। ਉਹ ਪੈਲੀ ਉਹ ਜਿਹੜੀ ਹੈਗੀ ਆ ਉਸ ਡਿਸਟ੍ਰਿਕਟ ਦੇ ਲੋਕਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਅਲੋਟਮੈਂਟ ਦੇ ਵਿੱਚ, ਅਤੇ ਉਹ ਬਾਹਰ ਵਾਲਾ ਨਹੀਂ ਲੈ ਸਕਦਾ। ਜੇ ਕਿਸੇ ਕੋਟੇ ਦੇ ਵਿੱਚ ਹੋਵੇ ਤਾਂ ਉਹ ਤੁਸੀਂ ਸੈਕੰਡਰੀ ਪਰਚੇਸ 'ਚ ਵੀ ਨਹੀਂ ਖਰੀਦ ਸਕਦੇ ਬਾਹਰੋਂ ਜਾ ਕੇ। ਸੋ ਇਸ ਤਰੀਕੇ ਦਾ ਉਹ ਕਾਨੂੰਨ ਬਣ ਗਿਆ, ਇਸ ਤਰੀਕੇ ਦੇ ਹੋ ਗਏ ਕਿ ਲਾਜ਼ ਬਣ ਗਏ, ਅਤੇ ਆਪਾਂ ਨੂੰ ਪਾਣੀ ਆਪਣੇ ਤੋਂ ਖੋਹ ਲਿਆ, ਬਣਦੀ ਆਪਣਾ ਹੱਕ ਦਿੱਤਾ ਨਹੀਂ। ਅਤੇ ਅੱਜ ਇਹ ਹਾਲਤ ਆ ਕਿ ਵੀ Punjab ਦੇ ਵਿੱਚੋਂ ਅਠਾਈ ਪੁਆਇੰਟ ਪੰਜ ਮਿਲੀਅਨ ਏਕੜ ਫੁੱਟ ਪਾਣੀ ਫਲੋ ਹੁੰਦਾ ਅੱਠ ਅੱਠ ਦਰਿਆਵਾਂ ਦਾ, ਪਰ ਉਹਦੇ ਵਿੱਚੋਂ Punjab ਦੇ ਪੱਲੇ ਰਾਜਸਥਾਨ ਨੂੰ, ਹਰਿਆਣੇ ਨੂੰ ਦੇ ਕੇ ਸਾਢੇ ਕੁ ਨੌ ਮਿਲੀਅਨ ਏਕੜ ਫੁੱਟ ਹੀ ਪੱਲੇ ਪੈ।
ਸੀ ਮਾਨ ਵੀ ਕਹਿੰਦੇ ਨਜ਼ਰ ਆਏ ਕਿ ਇਸ ਵਾਰ ਅਸੀਂ ਜਿਹੜਾ ਸੀਜ਼ਨ ਹੈ ਸਾਡਾ, ਇਹ ਜਿਹੜਾ ਸਾਉਣੀ ਸੀਜ਼ਨ ਚੱਲ ਰਿਹਾ, ਫਸਲਾਂ ਦਾ ਬਿਜਾਈ ਆ, ਵੀ ਟੇਲਾਂ ਤੱਕ ਪਾਣੀ ਹੈ ਜਿਹੜਾ ਉਹ ਬਚਾਵਾਂਗੇ, ਹਰ ਜਗ੍ਹਾ ਸਰਪਲਸ ਸਪਲਾਈ ਕਰਾਂਗੇ। ਪਾਣੀ ਦਾ Punjab ਦੇ ਕੋਲ ਇੰਨਾ ਭੰਡਾਰ ਹੈ, ਪੋਸੀਬਲ ਹੈ ਸਹੀ ਤਰੀਕੇ ਦੇ ਨਾਲ ਜੇ ਡਿਸਟਰੀਬਿਊਟ ਹੋ ਸਕਦਾ ਇਸ ਤਰੀਕੇ?
ਪਹਿਲੀ ਗੱਲ ਤਾਂ ਜੀ ਜਿਹੜੇ ਅਲਾਉਂਸ ਕੈਲਕੂਲੇਟ ਕਰਦੇ ਆ ਕਿ ਪਾਣੀ ਕਿੰਨਾ ਦੇਣਾ, ਉਹ ਬਹੁਤ ਪੁਰਾਣਾ ਤਰੀਕਾ ਹੈਗਾ, ਆਲਮੋਸਟ ਅੰਗਰੇਜ਼ਾਂ ਦੇ ਵੇਲੇ ਦਾ ਤਰੀਕਾ, ਜਦੋਂ ਆਪਣੇ ਵਾਹਣ ਵਾਹਣ ਸਾਵੇਂ ਰਹਿੰਦੇ ਸੀ। ਸਾਵੇਂ ਵਾਹਣ ਤੋਂ ਮੇਰਾ ਮਤਲਬ ਵੀ ਆਪਾਂ ਇੱਕ ਸੀਜ਼ਨ ਫਸਲ ਬੀਜਦੇ ਸੀ, ਅਗਲੇ ਸੀਜ਼ਨ ਖਾਲੀ ਰਹਿੰਦਾ ਸੀ ਵਾਹਣ ਆਪਣਾ। ਅੱਜ ਜਿਹੜਾ ਹੈਗਾ ਇੱਕੋ ਜ਼ਮੀਨ ਜਿਹੜੀ ਆ ਉਹ ਦੋ ਸੌ ਪਰਸੈਂਟ ਤੱਕ ਕਹਿ ਲਓ, ਮਤਲਬ ਦੋ ਫਸਲਾਂ ਤੋਂ ਆਪਾਂ ਲੈਣ ਹੀ ਲੱਗ ਗਏ ਆ, ਕਈ ਜਗ੍ਹਾ ਤਿੰਨ ਵੀ ਲਈਆਂ ਜਾਂਦੀਆਂ, ਅਤੇ ਉਹਦੇ ਨਾਲ ਵੀ ਕਿਸਾਨ ਦੀ ਜਿਹੜੀ ਆਮਦਨ ਆ ਉਹਦੀ ਪੂਰਤੀ ਨਹੀਂ ਪੈ ਰਹੀ, ਮਤਲਬ ਪੂਰਾ ਨਹੀਂ ਉਹਨੂੰ ਪੈ ਰਿਹਾ। ਅਤੇ ਉਹਦੇ ਵਿੱਚ ਜੇ ਆਪਾਂ ਅਲਾਉਂਸ ਲਾਈਏ ਕਿ ਵੀ ਦੋ ਫਸਲਾਂ ਪੂਰੀਆਂ ਲੈਣੀਆਂ, ਤਾਂ ਇਹ ਜਿਹੜਾ ਅਲਾਉਂਸ ਹੈ ਅੱਜ ਕੱਲ੍ਹ ਦੀਆਂ ਫਸਲਾਂ ਲੈਣੀਆਂ, ਤਾਂ ਇਹ ਸੱਤ ਮਿਲ ਸੱਤ ਕਿਊਸਿਕ ਪਰ ਥਾਊਸੈਂਡ ਏਕੜ ਹੋਣਾ ਚਾਹੀਦਾ, ਜਿਹੜਾ ਕਿ ਵਾਟਰ ਅਲਾਉਂਸ ਹੋਣਾ ਚਾਹੀਦਾ। ਪਰ ਇਹ ਹਾਲਾਤ ਹੈ ਅੱਜ ਜੋ ਅਲਾਉਂਸ ਕੈਲਕੂਲੇਟ ਕੀਤਾ ਉਹ ਤਿੰਨ 'ਤੇ ਕੀਤਾ, ਉਹ ਵੀ ਤਿੰਨ ਪੂਰਾ ਨਹੀਂ ਹੁੰਦਾ। ਸੋ ਜੇ ਕਹਿੰਦੇ ਆ ਕਿ ਅਸੀਂ ਉਹ ਤੋਂ ਪਹੁੰਚਾ ਵੀ ਦੇਵਾਂਗੇ, ਪਹਿਲੀ ਗੱਲ ਤਾਂ ਪਹੁੰਚਾ ਹੀ ਨਹੀਂ ਪਾ ਰਹੇ, ਜੇ ਪਹੁੰਚਾ ਵੀ ਦੇਣਗੇ ਤਾਂ ਉਹਦੇ ਨਾਲ ਕੋਈ ਹੱਲ ਨਹੀਂ ਹੋਣੇ ਆਪਣੇ ਮਸਲੇ।
ਮਤਲਬ ਜਿਹੜੀ ਸਪਲਾਈ ਆ ਉਹ ਵਧਾਉਣੀ ਪਏਗੀ ਕਿਸ ਤਰੀਕੇ ਦੇ ਨਾਲ ਜਾਂ ਟਾਈਮ?
ਨੈਚੁਰਲੀ ਜੀ ਸਪਲਾਈ ਵਧਾਉਣੀ ਪਊਗੀ ਜੇ ਆਪਾਂ ਫਸਲਾਂ ਆਪਣੇ ਕਿਸਾਨ ਨੂੰ ਪ੍ਰੋਸਪਰ ਕਰਨਾ, ਜੇ ਈਵਨ ਡਾਈਵਰਸੀਫਿਕੇਸ਼ਨ ਵੀ ਕਰਨੀ ਹੈ। ਲੈਟਸ ਸੇ ਆਪਾਂ ਕਹਿੰਦੇ ਨੇ ਸਬਜ਼ੀਆਂ ਹੋਣ ਇੱਥੇ ਜਿਹੜੀਆਂ ਕਿ ਹਾਈ ਵੈਲਿਊ ਦੀਆਂ ਜਾਣ ਇੱਥੋਂ ਦੁਬਈ 'ਚ ਜਾਣ, ਯੂਰਪ ਦੀ ਮਾਰਕੀਟ ਨੂੰ ਜਾਣ, ਹੋਰ ਇੰਡੀਆ ਦੀ ਮਾਰਕੀਟ ਨੂੰ ਜਾਣ, ਉਹ ਸਬਜ਼ੀਆਂ ਕਿਵੇਂ ਹੋਣਗੀਆਂ? ਸਬਜ਼ੀਆਂ ਤਾਂ ਹੀ ਹੋਣਗੀਆਂ ਜੇ ਪਾਣੀ ਹੋਊਗਾ। ਕੇਸਿਸ ਹੈਗੇ ਆ ਜਿੱਥੇ ਲੋਕਾਂ ਨੇ ਕੀਨੂਆਂ ਦੇ ਬਾਗ ਇਸ ਕਰਕੇ ਪੱਟਦੇ ਕਿਉਂਕਿ ਨਹਿਰੀ ਪਾਣੀ ਨਹੀਂ ਅਵੇਲੇਬਲ ਸੀਗਾ ਉਹਨਾਂ ਨੂੰ। ਸੋ ਇਹ ਜਿਹੜੇ ਹਾਲਾਤ ਹੈਗੇ ਆ, ਇਹ ਨਹਿਰੀ ਪਾਣੀ ਜਿੰਨੀ ਨਹਿਰੀ ਪਾਣੀ ਜ਼ਮੀਨ ਨੂੰ ਮਿਲਣਾ ਚਾਹੀਦਾ ਖੇਤੀਬਾੜੀ ਵਾਸਤੇ, ਅਤੇ ਨਹਿਰੀ ਪਾਣੀ ਹੀ ਆਪਣੇ ਘਰਾਂ 'ਚ ਮਿਲਣਾ ਚਾਹੀਦਾ। ਜਦੋਂ ਆਪਾਂ ਡੀਪ ਬੋਰਵੈਲਸ ਲਾ ਲੈਂਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਮਟੀਰੀਅਲ ਆਉਂਦਾ ਥਰਡ ਐਕੁਇਫਰਸ ਦੇ ਵਿੱਚ, ਜੋ ਅੰਦਰ ਹੈਵੀ ਮੈਟਲ ਆ ਰਹੇ ਆ, ਉਹ ਆਪਾਂ ਨੂੰ ਬਹੁਤ ਨੁਕਸਾਨ ਕਰਦਾ।
ਜਿਹੜਾ ਪੋਲਿਊਸ਼ਨ ਦਾ ਵੀ ਮਸਲਾ ਹੈਗਾ, ਚਾਹੇ ਬੁੱਢੇ ਨਾਲੇ ਵਾਲਾ ਵਾਰ-ਵਾਰ ਉੱਠਦਾ ਇਸ਼ੂ, ਉਸ ਤੋਂ ਪਹਿਲਾਂ ਵੀ ਦਰਿਆਵਾਂ ਦੇ ਵਿੱਚ ਮੱਛੀਆਂ ਮਰ ਗਈਆਂ, ਜਿਹੜੇ ਜਲ ਜੀਵ ਆ ਉਹ ਮਰੇ ਨੇ ਪਾਣੀ ਦੇ ਵਿੱਚ ਪ੍ਰਦੂਸ਼ਣ ਦੇ ਕਾਰਨ, ਤੇ ਉਹ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਨੂੰ ਵੀ ਜਨਮ ਦੇ ਰਿਹਾ। ਇੱਕਦਮ ਤਾਂ ਹੋ ਨਹੀਂ ਰਿਹਾ, ਹੌਲੀ ਹੌਲੀ ਜਿਹੜੀਆਂ ਚੀਜ਼ਾਂ ਇਹ ਵਾਪਰ ਰਹੀਆਂ ਨੇ ਤੇ ਵੱਡੇ ਨੁਕਸਾਨ ਆ ਜਿਹੜੇ ਉਹ ਬਣ ਕੇ ਉਹ ਉੱਭਰਦੇ ਜਿਹੜੇ ਸਾਨੂੰ ਦਿਖ ਰਹੇ ਨੇ ਪ੍ਰਤੱਖ ਰੂਪ ਦੇ ਵਿੱਚ ਉਹ ਸਾਫ਼ ਹੋ ਰਹੇ ਨੇ। ਇਹ ਸਾਰਾ ਕੁਝ ਰੁਕੇਗਾ ਕਿਵੇਂ ਫਿਰ? ਕੀ ਇਹਦੇ ਲਈ ਐਫਰਟ ਆ ਜਿਹੜੇ ਹੋਣੇ ਚਾਹੀਦੇ ਆ?
ਦੇਖੋ ਜੀ, ਇੱਕ ਤਾਂ ਹੈਗਾ ਤੁਹਾਡਾ ਅੰਦਰੂਨੀ ਸਿਸਟਮ ਹੈ ਨਾ, ਜਿਹੜਾ ਕਿ ਸੂਬਾ ਸਰਕਾਰ ਹੀ ਕਰ ਸਕਦੀ ਹੈ। ਇੱਕ ਆ ਜਿਹੜੀ ਤੁਸੀਂ ਬਾਹਰ ਸਟਰਗਲ ਕਰਨੀ ਹੈ, ਉਹਦੇ 'ਚ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਅੰਦਰੂਨੀ ਸਟਰਗਲ ਆ ਉਹਦੇ ਵਿੱਚ ਬਹੁਤ ਸਾਫ਼ ਗੱਲ ਹੈਗੀ ਆ ਕਿ ਪ੍ਰਦੂਸ਼ਣ ਦੇ ਨੋਰਮਸ ਹੈਗੇ ਆ, ਲਾਜ਼ ਬਣੇ ਹੋਏ ਆ, ਕਾਨੂੰਨ ਬਣੇ ਹੋਏ ਆ। ਸਰਕਾਰ ਇਹ ਵੇਖੇ ਵੀ ਕਿੱਥੇ ਕਾਨੂੰਨ ਫੋਲੋ ਨਹੀਂ ਹੋਇਆ ਤੇ ਉੱਥੇ ਸਟ੍ਰਿਕਟ ਐਕਸ਼ਨ ਲਵੇ, ਪਰ ਇਹ ਹੋ ਨਹੀਂ ਰਿਹਾ ਹੈ ਨਾ, ਕਾਨੂੰਨ ਟੁੱਟ ਰਹੇ ਗਏ ਆ। ਦੇਖੋ, ਪਾਣੀ ਦੇ ਦਰਿਆ ਦੇ ਕੰਢੇ ਇੰਡਸਟਰੀ ਨਹੀਂ ਲੱਗ ਸਕਦੀ, ਠੀਕ ਹੈ ਜੀ, ਉਹ ਉਹ ਇੰਡਸਟਰੀ ਨਹੀਂ ਲੱਗ ਸਕਦੀ ਜਿਹੜੀ ਪਾਣੀ ਦੇ ਅੰਦਰ ਸਿੱਟੇ ਆ। ਪਿੱਛੇ ਹੁਣ ਰੋਪੜ ਦੇ ਵਿੱਚ ਜਿਹੜਾ ਹੈਗਾ, ਰੋਪੜ ਦਾ ਸਾਰਾ ਸੀਵਰੇਜ ਜਿਹੜਾ ਉਹ ਦਰਿਆ 'ਚ ਸਿੱਟਣ ਲੱਗੇ ਸੀ, ਉਹ ਆਪ ਐਡਮਿ ਸਰਕਾਰ ਹੀ ਸਿੱਟ ਰਹੀ ਹੈ ਨਾ, ਜਦੋਂ ਐਡਮਿਨਿਸਟ੍ਰੇਸ਼ਨ ਸਿੱਟ ਰਹੀ ਹੈ। ਜਦੋਂ ਇਹ ਜਿਹੀਆਂ ਗੱਲਾਂ ਹੋਣਗੀਆਂ ਤਾਂ ਉਹਦੇ ਨਾਲ ਪਾਣੀ ਠੀਕ ਨਹੀਂ ਹੋ ਸਕਦਾ। ਪਹਿਲੀ ਗੱਲ ਤਾਂ ਸਰਕਾਰ ਆਪਦਾ ਅੰਦਰ ਸ ਸੰਭਾਲੇ, ਆਪਦਾ ਜਿਵੇਂ ਕਹਿੰਦੇ ਟਾਈਡੀ ਅਪ ਆਪਦੇ ਓਨ ਹਾਊਸ, ਆਪਦੇ ਘਰ ਨੂੰ ਸੰਭਾਲੇ, ਉਹਨੂੰ ਠੀਕ ਕਰੇ, ਉੱਥੇ ਜੇ ਕੋਈ ਕੁਤਾਹੀ ਹੋ ਰਹੀ ਆ, ਕੋਈ ਉਣਤਾਈ ਆ, ਉਹਨੂੰ ਠੀਕ ਕਰੇ। ਤਾਂ ਹੀ ਆਪਾਂ ਕਹਿੰਦੇ ਕਿ ਵਾਈਟ ਪੇਪਰ ਲੈ ਕੇ ਆਉਣ ਕਿ ਵੀ ਇਹ ਕਿਸ ਤਰੀਕੇ ਦਾ ਪ੍ਰਦੂਸ਼ਣ ਹੋ ਰਿਹਾ, ਕਿਉਂ ਪ੍ਰਦੂਸ਼ਣ ਹੋ ਰਿਹਾ ਤੇ ਕਿਹੜੇ ਕਿਹੜੇ ਕਾਨੂੰਨ ਉੱਥੇ ਫਲੌਂਟ ਹੋ ਰਹੇ ਆ ਕਿ ਇਹ ਪ੍ਰਦੂਸ਼ਣ ਹੋ ਰਿਹਾ। ਫੇਰ ਹੀ ਆਪਾਂ ਜਦੋਂ ਪ੍ਰੋਬਲਮ ਆਪਣੇ ਸਾਹਮਣੇ ਹੋਊਗੀ ਫਿਰ ਆਪਾਂ ਉਹਦਾ ਹੱਲ ਕੱਢ ਸਕਦੇ ਹਾਂ। ਉਨੀ ਦੇਰ ਕੀ ਹੱਲ ਕੱਢਾਂਗੇ? ਹਵਾ 'ਚ ਡਾਂਗਾ, ਮਤਲਬ ਪਾਣੀ 'ਚ ਡਾਂਗਾ ਹੀ ਮਾਰ ਰਹੇ ਹਾਂ ਜਿਹਨੂੰ ਕਹਿੰਦੇ ਆਪਾਂ। ਤੇ ਦੂਜੀ ਗੱਲ ਇਹ ਆ, ਦੂਜਾ ਸੰਘਰਸ਼ ਆ ਆਪਣਾ ਕੇਂਦਰ ਨਾਲ। ਕੇਂਦਰ ਨਾਲ ਆਪਾਂ ਸੰਘਰਸ਼ ਤਾਂ ਲੜ ਸਕਦੇ ਹਾਂ, ਕੇਂਦਰ ਨੂੰ ਆਪਾਂ ਤਾਂ ਦੱਸ ਸਕਦੇ ਹਾਂ ਕਿ ਵੀ ਵੇਖੋ ਤੁਹਾਡੇ ਕੋਲੇ ਆਲਟਰਨੇਟਿਵਸ ਹੈਗੇ ਆ, ਤੁਸੀਂ ਸ਼ਾਦ ਸ਼ਾਰਦਾ ਯਮੁਨਾ ਲਿੰਕ ਕਨਾਲ ਤੋਂ ਰਾਜਸਥਾਨ ਨੂੰ ਪਾਣੀ ਦੇ ਦਿਓ, ਸਾਡਾ ਪਾਣੀ ਹੌਲੀ ਹੌਲੀ ਸਾਨੂੰ ਵਾਪਸ ਕਰੋ, ਤੁਸੀਂ ਜਿੰਨੇ ਦਿਨ ਵਰਤ ਲਿਆ ਚਲੋ ਠੀਕ ਆ, ਤੁਸੀਂ ਸਾਨੂੰ ਲੁੱਟ ਲਿਆ ਉਦੋਂ ਹੈ, ਅੱਵਲ ਤਾਂ ਉਹਦਾ ਵੀ ਕੋਈ ਮਾਲੀਆ ਦਿਓ ਸਾਨੂੰ ਜਾਂ ਕੁਛ ਕਰੋ। ਪਰ ਇਸ ਲੜਾਈਆਂ ਵੀ ਸਰਕਾਰਾਂ ਹੀ ਲੜ ਸਕਦੀਆਂ ਕੇਂਦਰ ਨਾਲ। ਕੋਈ ਲੀਕ
ਇਹ ਪੋਸੀਬਲ ਪੋਸੀਬਲ ਹੋ ਸਕਦਾ ਕਿ ਪੰਜਾਬ ਦਾ ਇੰਨਾ ਪਾਣੀ ਹੈ ਜਿਹੜਾ ਉਹਦਾ ਕੋਈ ਯੋਗ ਮੁਆਵਜ਼ਾ ਪੰਜਾਬ ਨੂੰ ਮਿਲੇ, ਜਾਂ ਰਾਜਸਥਾਨ ਨੂੰ ਜਿਹੜਾ ਪਾਣੀ ਜਾ ਰਿਹਾ ਜਾਂ ਹਰਿਆਣੇ ਨੂੰ ਵੀ ਜਾ ਰਿਹਾ ਜਿਹੜਾ, ਇਹ ਕੋਈ ਇਹਦਾ ਕੋਈ ਮੁਆਵਜ਼ਾ ਮਿਲੇ ਜਾਂ ਇਹਨੂੰ ਰੋਕਿਆ ਜਾ ਸਕਦਾ? ਕਿਉਂਕਿ ਕਈ ਤਰ੍ਹਾਂ ਦੀਆਂ ਤਾਂ ਕਾਨੂੰਨੀ ਅੜਚਨਾਂ ਵੀ ਹੈਗੀਆਂ ਨੇ, ਕੇਂਦਰ ਸਰਕਾਰ ਦੇ ਆਪਣੇ ਲਾਜ਼ ਨੇ, ਸਟੇਟ ਸਰਕਾਰਾਂ ਦੇ ਆਪਣੇ ਲਾਜ਼ ਨੇ।
ਨਹੀਂ, ਬਿਲਕੁਲ ਜੀ, ਲਾਜ਼ ਵੀ ਹੈਗੇ ਆ, ਈਵਨ ਰੀਆਰਗੇਨਾਈਜੇਸ਼ਨ 'ਚ ਅਠੱਤਰ, ਉਨਾਸੀ, ਅੱਸੀ ਪਾਏ ਗਏ, ਪਰ ਕੋਈ ਵੀ ਐਗਰੀਮੈਂਟ ਆ ਨਾ, ਕੋਈ ਵੀ ਦੋ ਐਗਰੀਮੈਂਟ ਆ, ਉਹ ਸਥਾਈ ਨਹੀਂ ਹੁੰਦੇ, ਹਮੇਸ਼ਾ ਵਾਸਤੇ ਨਹੀਂ ਹੁੰਦੇ, ਠੀਕ ਹੈ ਨਾ। ਉਹਦੇ ਪਹਿਲੀ ਗੱਲ। ਦੂਸਰੀ ਗੱਲ, ਜਦੋਂ ਐਗਰੀਮੈਂਟ ਹੋਇਆ ਹੀ ਗਲਤ ਆ, ਧੱਕੇ ਨਾਲ ਐਗਰੀਮੈਂਟ ਆ, ਹੈ ਨਾ, ਜ਼ੋਰ ਜ਼ਬਰਦਸਤੀ ਕੀਤੀ ਗਈ ਆ। ਆਪਾਂ ਨੂੰ ਪਤਾ ਹੈ ਕਿ ਦਰਬਾਰਾ ਸਿੰਘ ਤੋਂ ਧੱਕੇ ਨਾਲ ਸਾਈਨ ਕਰਵਾਏ ਗਏ ਹੈ। ਉਹ ਤਾਂ ਇਹ ਵੀ ਕਹਿੰਦਾ ਵੀ ਮੈਨੂੰ ਮਾਰਨ ਦੀ ਧਮਕੀ ਦਿੱਤੀ ਸੀ ਇੰਦਰਾ ਗਾਂਧੀ ਨੇ, ਹੈ ਜਿਹੜੇ ਕੇਸਿਸ ਲੱਗੇ ਹੈ, ਜੱਜ ਬਦਲੇ ਗਏ। ਸੋ ਜੇ ਕੇਂਦਰ ਚਾਹੁੰਦਾ ਹੈ ਕਿ ਪੰਜਾਬ ਸ਼ਾਂਤ ਰਵੇ, ਪੰਜਾਬ ਇੱਕ ਉਹ ਸੂਬਾ ਜਿਹੜਾ ਇੰਨਾ ਕੁਛ ਦੇ ਰਿਹਾ ਹੈ ਆਪਣੇ ਭਾਰਤ ਨੂੰ। ਫੋਰ ਐਗਜ਼ਾਮਪਲ, ਸਭ ਤੋਂ ਜ਼ਿਆਦਾ ਜਿਹੜੀ ਡਿਫੈਂਸ ਦੇ ਵਿੱਚ ਲੋਕ ਜਾ ਰਹੇ ਆ, Punjab 'ਚੋਂ ਜਾ ਰਹੇ ਆ ਫਾਈਟਿੰਗ, ਸਭ ਤੋਂ ਜ਼ਿਆਦਾ ਵਿਧਵਾਵਾਂ ਮਤਲਬ ਲੋਸ ਆਪਾਂ ਲੈ ਰਹੇ ਆ, ਸਭ ਤੋਂ ਬਿਹਤਰ ਫੂਡ ਗ੍ਰੇਨ ਆਪਾਂ ਦੇ ਰਹੇ ਹਾਂ, ਢਿੱਡ ਭਰ ਰਹੇ ਆ। ਤੇ ਜੇ ਇੰਨਾ ਕੁਝ ਕਰ ਰਹੇ ਆ ਤਾਂ ਜੋ ਆਪਣੀ ਹੱਕੀ ਮੰਗ ਹੈ, ਉਹਦੇ ਵਾਸਤੇ ਤਾਂ ਆਪਾਂ ਆਵਾਜ਼ ਚੱਕ ਸਕਦੇ ਹਾਂ। ਦਿੱਕਤ ਇਹ ਆ ਕਿ ਕੀ ਆਪਾਂ ਰਲ ਕੇ ਚੱਕਾਂਗੇ ਕਿ ਨਹੀਂ, ਕੀ ਆਪਾਂ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਇਹ ਗੱਲ ਕਰਦੇ ਆ ਕਿ ਨਹੀਂ। ਇਸੇ ਕਰਕੇ ਅੱਜ ਆਪਾਂ ਇਹ ਮੰਗ ਕੀਤੀ ਹੈ ਕਿ ਉਹ ਆਪਦੀ ਸੁਹਿਰਦਤਾ ਵਿਖਾਉਣ, ਉਹ ਮਤਾ ਪਾਸ ਕਰਨ ਕਿ Punjab ਦਾ ਜਿਹੜਾ ਪਾਣੀ ਆ ਉਹਦੇ ਤੇ ਸਿਰਫ ਤੇ ਸਿਰਫ Punjab ਦਾ ਹੱਕ ਆ। ਜੇ ਉਹ ਮਤਾ ਪਾਸ ਕਰਦੇ ਆ, ਫਿਰ ਆਪਾਂ ਇਹ ਮੰਨਦੇ ਆ ਕਿ ਉਹ ਸੁਹਿਰਦ ਆ। ਜਿਹੜੇ ਉਸ ਮਤੇ ਦੇ ਵਿੱਚ ਵੋਟ ਨਹੀਂ ਕਰਨਗੇ, ਆਪਾਂ ਨੂੰ ਉਹ ਕਾਲੀਆਂ ਭੇਡਾਂ ਵੀ ਨਜ਼ਰ ਆ ਜਾਣਗੀਆਂ।
ਮਤੇ ਤਾਂ ਪਹਿਲਾਂ ਵੀ ਕਈ ਤਰ੍ਹਾਂ ਦੇ ਪਾਸ ਹੁੰਦੇ ਰਹੇ ਨੇ ਜੀ, ਸਰਬਸੰਮਤੀ ਨਾਲ ਵੀ ਵਿਧਾਨ ਸਭਾ ਦੇ ਵਿੱਚ ਕਈ ਮਤੇ ਪਾਸ ਹੋਏ ਨੇ। ਅਗਰ ਇਹ ਮਤਾ ਪਾਸ ਹੁੰਦਾ Punjab ਦੇ ਪਾਣੀਆਂ ਤੇ Punjab ਦਾ ਹੱਕ ਹੈ, ਤਾਂ ਫਿਰ ਜਿਹੜਾ ਰਾਜਸਥਾਨ ਨੂੰ ਜਾ ਰਿਹਾ ਜਾਂ ਹਰਿਆਣੇ ਨੂੰ ਜਾਂ ਕਿਤੇ ਕਿਤੇ ਵੀ ਹੋਰ ਜਾਂਦਾ, ਤਾਂ ਉਹਦੇ ਕੀ ਪੈਸੇ ਜਾਂ ਕੋਈ ਜਿਹੜਾ ਉਹਦਾ ਮੁਆਵਜ਼ਾ Punjab ਨੂੰ ਮਿਲੇਗਾ ਜਾਂ ਫਿਰ ਉਹ ਬੰਦ ਹੋਏਗਾ ਜਿਹੜਾ ਜਾ ਰਿਹਾ ਵਹਿਣ ਹੈ ਜਿਹੜਾ ਵਗ ਰਿਹਾ?
ਦੇਖੋ, ਜਦੋਂ ਮਤਾ ਪਾਸ ਹੁੰਦਾ, ਪਹਿਲੀ ਗੱਲ ਤਾਂ ਕੇਂਦਰ ਨੂੰ ਵੀ ਤੇ Punjab ਦੇ ਲੋਕਾਂ ਨੂੰ ਵੀ ਇਹ ਕਲੀਅਰ ਹੋ ਜਾਂਦਾ, ਕੇਂਦਰ ਨੂੰ ਇਹ ਕਲੀਅਰ ਹੋ ਜਾਂਦਾ ਕਿ ਹੁਣ ਇਹ ਸੰਘਰਸ਼ ਕਰਨਗੇ ਇਸ ਪਾਸੇ। ਜਦੋਂ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਵੀ ਕਹਿ ਰਹੇ ਆ, ਲੋਕ ਵੀ ਮੰਗ ਰਹੇ ਆ, ਤਾਂ ਮਤਲਬ ਇਹ ਸੰਜੀਦਾ ਮਸਲਾ ਹੈ, ਤਾਂ ਇਹਨੂੰ ਵਿਚਾਰੋ, ਅਟੈਂਸ਼ਨ ਤੇ ਆਉਂਦਾ ਮਸਲਾ, ਫਿਰ ਆਪੇ ਉਹਦੇ ਹੱਲ ਵੀ ਨਿਕਲਦੇ ਆ। ਉਹ ਵੇਖਾਂਗੇ ਕਿ ਹੱਲ ਕਿੱਥੋਂ ਤੱਕ ਕਰਨਾ ਪੈਂਦਾ, ਸੰਘਰਸ਼ ਕਰਨਾ ਪੈਂਦਾ ਕਿ ਵੈਸੇ ਸਰਕਾਰਾਂ ਮੰਨ ਜਾਂਦੀਆਂ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਚੀਜ਼ ਦਾ ਸੰਘਰਸ਼ ਹੋਵੇ। ਜੇ ਕਿ ਮਤੇ ਦਾ ਠੀਕ ਹੈ, ਮਤੇ ਦਾ ਆਪਾਂ ਕਹਿ ਸਕਦੇ ਕੀ ਹੋਊਗਾ, ਪਰ ਮਤਾ ਆਫਟਰ ਆਲ ਚੁਣੇ ਹੋਏ ਨੁਮਾਇੰਦੇ ਮਤਾ ਪਾ ਰਹੇ ਆ, ਕੋਈ ਐਵੇਂ ਛੋਟੀ ਮੋਟੀ ਗੱਲ ਨਹੀਂ ਗੀ। ਦੂਜੀ ਗੱਲ ਇਹ ਆ ਕਿ ਵੀ ਕੀ ਆਪਾਂ ਨੂੰ ਇਹਦਾ ਮਾਲੀਆ ਲੈਣਾ ਚਾਹੀਦਾ ਕਿ ਨਹੀਂ। ਮੇਰਾ ਖਿਆਲ ਇਹ ਗੱਲ ਨਹੀਂ ਗੀ, ਜਿਵੇਂ ਕਹਿੰਦੇ ਵੀ ਦੁੱਧ ਤੇ ਪੁੱਤ ਵੇਚੇ ਨਹੀਂ ਜਾਂਦੇ, ਉਵੇਂ ਪਾਣੀ ਵੀ ਵੇਚਣਾ ਨਹੀਂ ਚਾਹੀਦਾ। ਪਾਣੀ ਤੁਹਾਡਾ ਸਰੋਤ ਆ। ਅੱਜ ਵੇਖੋ ਕੈਨੇਡਾ ਨੂੰ ਚਾਹੇ ਕਰੋੜਾਂ ਰੁਪਏ, ਅਰਬਾਂ ਡਾਲਰ ਮਿਲ ਜਾਣ, ਉਹ ਉਹਦਾ ਪਾਣੀ ਨੂੰ ਨਹੀਂ ਹੱਥ ਲਾਉਣ ਦੇ ਰਿਹਾ। ਉਹਦਾ ਕਾਰਨ ਇਹ ਹੈ ਕਿ ਵੀ ਪਾਣੀ ਸਾਨੂੰ ਚਾਹੀਦਾ, ਪਹਿਲਾਂ ਆਪਦੀਆਂ ਜ਼ਰੂਰਤਾਂ ਪੂਰੀਆਂ ਕਰੋ, ਜ਼ਰੂਰਤ ਪੂਰੀ ਹੋਣ ਤੋਂ ਬਾਅਦ ਜੇ ਕੁਝ ਵੱਧਦਾ ਉਹਦਾ ਫਿਰ ਫੈਸਲੇ ਕੁਝ ਲਏ ਜਾ ਸਕਦੇ।
ਔਰ ਇੱਕ ਇਹ ਵੀ ਮੈਂ ਦੇਖਿਆ ਕਿ ਜਿਹੜੀਆਂ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਨੇ, ਚਾਹੇ ਉਹ ਗੰਗ ਕਨਾਲ ਹੈ ਜਾਂ ਹੋਰ, ਉਹ ਤਾਂ ਬਾਰਾਂ ਬਾਰਾਂ ਮਹੀਨੇ ਹੀ ਚੱਲਦੀਆਂ ਨੇ ਸਾਲ ਦੇ, ਪਰ Punjab ਦੀ ਜਿਹੜੀ ਸਰਹਿੰਦ ਫੀਡਰ ਹੈ ਉਹ ਵੀ ਜਿਹੜਾ ਸਹੀ ਤਰੀਕੇ ਨਾਲ ਪੂਰਾ ਸਾਲ ਨਹੀਂ ਚੱਲਦੀ, ਸੀਜ਼ਨ ਇੱਕ ਚੱਲਦੀ ਹੈ। ਤਾਂ ਇਹ ਸ਼ਾਇਦ ਹੁਣ ਮੈਨੂੰ ਲੱਗਦਾ Punjab ਸਰਕਾਰ ਦੇ ਨਵੇਂ ਫੈਸਲੇ ਆ ਜਿਹੜੇ, ਉਹਦੇ ਸ਼ਾਇਦ ਉਹਨਾਂ ਨੇ ਬਾਰਾਂ ਮਹੀਨੇ ਕਰਨ ਦੀ ਇਹ ਕੋਸ਼ਿਸ਼ ਹੈ ਜਾਂ ਉਹਨਾਂ ਦਾ ਇਹ ਹੈਗਾ ਪ੍ਰੋਵੀਜ਼ਨ ਦੇ ਵਿੱਚ, ਪਰ ਇਸ ਤੋਂ ਪਹਿਲਾਂ ਜਿਹੜਾ ਇਹ ਵਾਪਰ ਰਿਹਾ ਸੀਗਾ।
ਨਹੀਂ ਜੀ, ਐਤਕੀ ਵਾਰ ਵੀ ਵੇਖੋ ਪ੍ਰੋਵੀਜ਼ਨ ਚਾਹੇ ਉਹ ਗੱਲਾਂ ਕਰਦੇ ਆ ਕਿ ਬਾਰਾਂ ਮਾਸੀਆਂ ਕਰ ਦੇਣੀਆਂ, ਠੀਕ ਹੈ ਜੀ, ਪਰ ਜ਼ਿਆਦਾਤਰ ਜਿਹੜੀਆਂ ਨਹਿਰਾਂ ਤੁਸੀਂ ਵੇਖੋ ਜੂਨ 'ਚ ਸੁੱਕੀਆਂ ਰਹੀਆਂ ਐਤਕੀ ਵਾਰ। ਪਹਿਲਾਂ ਨਹੀਂ ਸੁੱਕਦੀਆਂ ਹੁੰਦੀਆਂ ਸੀਗੀਆਂ। ਪਹਿਲਾਂ ਤੁਸੀਂ ਤਾਂ ਖੈਰ ਛੋਟੀ ਉਮਰ ਦੇ ਹੋ, ਪਹਿਲਾਂ ਜਦੋਂ ਸਮਝ ਲਓ ਮੇਰੀ ਉਮਰ 'ਚ ਛੋਟੇ ਸੀਗੇ ਬੱਚੇ ਜਾਂ ਕੋਈ ਸੀਗੇ, ਤੇ ਉਹ ਆਮ ਹੀ ਸੂਏ ਆਪਣੇ ਚੱਲਦੇ ਹੁੰਦੇ ਸੀ ਜੂਨ 'ਚ, ਤੇ ਲੋਕੀ ਫਰੈਸ਼ ਪਾਣੀ 'ਚ ਉਸ 'ਚ ਨਹਾਉਂਦੇ ਹੁੰਦੇ ਸੀ।
ਹਾਂ, ਛੁੱਟੀਆਂ ਜਵਾਕ ਨਹਾਉਣ ਜਾਂਦੇ।
ਹਾਂ, ਲੋਕ ਜਵਾਕ ਨਹਾਉਂਦੇ ਸੀਗੇ, ਹੈ ਨਾ। ਹੁਣ ਛੁੱਟੀਆਂ ਤਾਂ ਖਤਮ ਹੋ ਜਾਂਦੀਆਂ ਨੇ, ਨਹਿਰਾਂ ਚੱਲਦੀਆਂ। ਹੁਣ ਆਰਡਰ ਹੋਏ ਆ, ਮੈਂ ਕਿਹਾ ਹੁਣ ਖੁੱਲ੍ਹਣਗੀਆਂ ਨਹਿਰਾਂ, ਵਗਣੀਆਂ ਸ਼ੁਰੂ ਹੋਣਗੀਆਂ। ਤੇ ਐਤਕੀ ਵਾਰ ਬਿਲਕੁਲ ਸੁੱਕੀਆਂ ਰਹੀਆਂ ਤੇ ਬਾਰਾਮਾਸੀ ਨਹੀਂ ਗੀਆਂ। ਜੇ ਜੇ ਬਾਰਾਮਾਸੀ ਹੋ ਜਾਣ ਤਾਂ ਅਲਾਉਂਸ ਵਧਾਉਣਾ ਹੀ ਪੈਣਾ।
ਪਰ ਉੱਥੇ ਰਾਜਸਥਾਨ ਨੂੰ ਤਾਂ ਬਾਰਾਂ ਮਹੀਨੇ ਜਾ ਰਿਹਾ ਨਾ ਪਾਣੀ।
ਬਿਲਕੁਲ ਜੀ, ਰਾਜਸਥਾਨ ਨੂੰ ਬਾਰਾਂ ਮਹੀਨੇ ਜਾ ਰਿਹਾ। ਇਹ ਹੀ ਨਹੀਂ, ਜਦੋਂ ਤੁਸੀਂ ਵੇਖੋ ਜਦੋਂ ਕਦੀ ਫਲੱਡ ਆ ਗਏ ਨਾ, ਇਸੇ ਸਾਲ 'ਚ ਸਮਝੋ ਫਲੱਡ ਆ ਜਾਂਦੇ ਆ ਅਗਸਤ ਦੇ ਵਿੱਚ, ਹੈ ਨਾ, ਤਾਂ ਉਹੀ ਰਾਜਸਥਾਨ ਬੰਦ ਕਰਕੇ ਬਹਿ ਜਾਊਗਾ ਦੀ ਨਹਿਰ।
ਕਿਉਂ? ਕਿਉਂਕਿ ਉਹਨਾਂ ਨੇ ਐਗਰੀਮੈਂਟ ਹੀ ਐਡੇ ਮਾੜੇ ਕੀਤੇ ਵੇ।
ਪਾਣੀ ਦੇ ਸਮਝੌਤਿਆਂ ਦੀ ਪਹਿਲਾਂ ਵੀ ਗੱਲ ਚੱਲਦੀ ਕਿ ਬਹੁਤ ਮਾੜੇ ਹੋਏ ਹੋਏ ਨੇ।
ਪਾਣੀ ਦੇ ਕੁਝ ਸਮਝੌਤੇ ਮਾੜੇ ਹੋਏ ਆ ਜੀ, ਕੁਝ ਆਪਣੀਆਂ ਕੰਟੀਨਿਊਸਲੀ ਜਿਹੜੀ ਸਰਕਾਰਾਂ ਉਹ ਬੇਈਮਾਨ ਨਿਕਲੀਆਂ, ਉਹਨਾਂ ਨੇ ਉਹਨਾਂ ਨੂੰ ਪਰਸੂ ਵੀ ਨਹੀਂ ਕੀਤਾ।
ਪੁਰਾਣਾ ਮਤਲਬ ਇਹ ਪੁਰਾਣੀ ਜਿਹੜੀਆਂ ਚੀਜ਼ਾਂ ਵਾਪਰੀਆਂ ਨੇ, ਜਿਹੜਾ ਖਾਸ ਤੌਰ ਤੇ ਮੌਜੂਦਾ ਸਰਕਾਰ ਹਜੇ ਕੋਈ ਲੈਂਦੀ ਡਿਸੀਜਨ ਨਹੀਂ ਲੈਂਦੀ, ਇਹਦੀ ਵਰਕਿੰਗ ਪੰਜ ਸਾਲ ਦੀ ਉਹ ਵੀ ਦੇਖੀਏ ਕਿ ਮਤਲਬ ਜਿਹੜੇ ਪਹਿਲਾਂ ਸਰਕਾਰਾਂ ਉਹ ਵੀ ਕੁਝ ਇਹੋ ਜਿਹੇ ਬੰਧਨਾਂ 'ਚ ਵੱਧ ਗਈਆਂ ਕਿ ਨਵੀਂ ਸਰਕਾਰ ਨੂੰ ਵੀ ਉਹਦੇ ਲਈ ਮੁਸ਼ਕਲਾਂ ਨੇ।
ਉਹ ਵੀ ਕਾਰਨ ਆ ਜੀ, ਪਰ ਵੇਖੋ ਆਪਾਂ ਪੁਰਾਣੀਆਂ ਸਰਕਾਰਾਂ ਮਾ ਕੀਤੀਆਂ ਕਿਉਂ, ਰੱਦ ਕਿਉਂ ਕੀਤੀਆਂ ਤੇ ਇਹਨਾਂ ਨੂੰ ਕਿਉਂ ਲੈ ਕੇ ਆਏ? ਇਸੇ ਕਰਕੇ ਨਾ ਕਿ ਉਹ ਨਹੀਂ ਡਿਲੀਵਰ ਕਰ ਪਾ ਰਹੇ ਸੀ। ਦੂਜੀ ਵੱਡੀ ਗੱਲ ਵੇਖੋ ਆਪਾਂ ਕੀ ਕਹਿ ਰਹੇ ਹਾਂ, ਆਪਾਂ ਆਪਾਂ ਵੀ ਕੋਈ ਵੱਡੀ ਮੰਗ ਨਹੀਂ ਮੰਗ ਰਹੇ ਸਰਕਾਰ ਤੋਂ। ਆਪਾਂ ਇਹ ਨਹੀਂ ਕਹਿ ਰਹੇ ਵੀ ਅੱਜ ਹੀ ਬੰਦ ਕਰ ਦਿਓ, ਅੱਜ ਹੀ ਸਭ ਕੁਝ ਫਤਿਹ ਜੀ। ਆਪਾਂ ਸਿਰਫ ਇਹ ਕਹਿ ਰਹੇ ਹਾਂ ਵੀ ਮਤਾ ਪਾਓ ਤਾਂ ਕਿ ਸਾਨੂੰ ਇਹ ਪਤਾ ਲੱਗੇ ਕਿ ਹਾਂ ਤੁਸੀਂ ਉਸ ਰਾਹ ਤੇ ਤੁਰਨਾ ਚਾਹੁੰਦੇ ਹੋ।
ਇੱਕ ਪ੍ਰੋਸੈਸ ਸ਼ੁਰੂ।
ਹਾਂ, ਇੱਕ ਪ੍ਰੋਸੈਸ ਸ਼ੁਰੂ ਕਰੋ, ਆਪਦੀ ਇੰਟੈਂਸ਼ਨ ਕਲੀਅਰ ਕਰੋ ਸਾਨੂੰ ਕਿ ਹਾਂ ਤੁਹਾਡੀ ਨੀਅਤ ਹੈ ਬੰਦ ਕਰਨ ਦੀ। ਜੇ ਤੁਹਾਡੀ ਦੇਖੋ ਆਪਾਂ ਇਹ ਨਹੀਂ ਕਹਿ ਰਹੇ ਵੀ ਉੱਥੇ ਅੱਜ ਗੇਟ ਬੰਦ ਕਰ ਦਿਓ, ਆਪਾਂ ਨੂੰ ਵੀ ਪਤਾ ਕਿ ਕੀ ਦਿੱਕਤਾਂ ਉਹਦੇ ਵਿੱਚ, ਪਰ ਨੀਅਤ ਤਾਂ ਹੋਵੇ ਨਾ, ਹਾਂ ਉਹ ਰਾਹ ਤਾਂ ਫੜਨ ਨੂੰ ਤਿਆਰ ਹੈ ਕਿ ਨਹੀਂ ਹੈ। ਜੇ ਉਹ ਰਾਹ ਹੀ ਨਹੀਂ ਫੜਨ ਨੂੰ ਤਿਆਰ, ਫਿਰ ਉਹ ਅਗਾਂਹ ਵਾਲਾ ਕਦਮ ਕਿਵੇਂ ਚੱਕਣਗੇ?
ਬਿਲਕੁਲ, ਬਹੁਤ ਧੰਨਵਾਦ। ਜਿਹੜੇ ਕਈ ਤਰ੍ਹਾਂ ਦੇ ਕਾਨੂੰਨੀ ਅੜਚਨਾ, ਕਾਨੂੰਨੀ ਅੜਿੱਕੇ ਹੈਗੇ ਨੇ, ਪਰ ਇਹਦੇ ਨਾਲ ਇਹ ਵੀ ਤਰਾਸਦੀ ਹੈ ਕਿ ਜਦੋਂ ਤਾਂ ਰਾਜਸਥਾਨ ਨੂੰ ਸਾਰਾ ਸਾਲ ਪਾਣੀ ਜਾ ਰਿਹਾ, ਜਦੋਂ ਹੜ੍ਹ ਆਏ ਪਿਛਲੇ ਸੀਜ਼ਨ ਦੇ ਵਿੱਚ ਉਦੋਂ ਰਾਜਸਥਾਨ ਮਨਾ ਕਰਦਾ, ਤੇ ਜੇ ਹੁਣ ਵੀ ਜਿਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤੇ ਸਾਰਾ ਸਾਲ ਰਾਜਸਥਾਨ ਪਾਣੀ ਲੈ ਰਿਹਾ ਤੇ ਪੰਜਾਬ ਦੇ ਖੇਤ ਆ ਜਿਹੜੇ ਉਸ ਤੋਂ ਜਿਹੜੇ ਵਿਰਵੇ ਨੇ ਉੱਥੇ ਤਿਹਾਏ ਨੇ, ਉੱਥੇ ਉਸ ਦੀ ਜ਼ਰੂਰਤ ਹੈ, ਉੱਥੇ ਨਹੀਂ ਹੈ, ਤਾਂ ਇਹ ਵੀ ਵੱਡੇ ਸਵਾਲ ਨੇ ਕਿ ਪੰਜਾਬ ਦੀ ਫਿਰ ਮਾਲਕੀ ਕਿਸ ਤਰ੍ਹਾਂ, ਨੁਕਸਾਨ ਪੰਜਾਬ ਉਠਾ ਰਿਹਾ ਤੇ ਪੰਜਾਬ ਤੇ ਪੰਜਾਬ ਦੇ ਪਾਣੀਆਂ ਦੀ ਮਾਲਕੀ ਕਿਵੇਂ ਹੋਣੀ ਚਾਹੀਦੀ ਹੈ। ਕੈਮਰੇ ਤੇ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।